ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।
ਸ਼ੰਭੂ ਬਾਰਡਰ ਇਸ ਵੇਲੇ ਸੁਰਖੀਆਂ 'ਚ ਆ ਗਿਆ, ਗ੍ਰਿਫਤਾਰੀਆਂ ਹੋ ਗਈਆਂ ਔਰ ਪੁਲਿਸ ਗੜਕ ਰਹੀ ਹੈ, ਤੇ ਇਹਦੇ ਬਾਰੇ ਸਾਨੂੰ ਕੱਲੀ ਕੱਲੀ ਗੱਲ ਦੀ ਤਫਸੀਲ ਤੇ ਅਪਡੇਟ ਦਿਓ ਜੀ।
ਰੋਮਾਣਾ ਸਾਹਿਬ, ਬਿਲਕੁਲ ਕੱਲ ਇਸੇ ਪ੍ਰੋਗਰਾਮ ਦੇ ਵਿੱਚ ਆਪਾਂ ਕਿਸਾਨ ਆਗੂਆਂ ਦੀ SKM ਤੇ KMM ਜਿਹੜਾ ਉਹਨਾਂ ਆਗੂਆਂ ਦੀ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਦਾ ਜ਼ਿਕਰ ਕੀਤਾ ਸੀ ਔਰ ਇਸ ਮੀਟਿੰਗ ਤੋਂ ਬੜੀਆਂ ਆਸਾਂ ਉਮੀਦਾਂ ਲੈ ਕੇ ਗਏ ਸੀ ਜਿਹੜੇ ਕਿਸਾਨ ਆਗੂ ਸੀ, ਕਿਉਂਕਿ ਪਿਛਲੀ ਵਾਰੀ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਉਹ ਡਾਟਾ ਮੰਗਿਆ ਗਿਆ ਸੀ ਜਿਸ ਦੇ ਤਹਿਤ MSP ਨੂੰ ਲੀਗਲ ਕਰਨ ਦੇ ਉੱਤੇ ਜੋ ਘਾਟੇ ਵਾਧੇ ਪੈਣੇ ਸੀ ਉਹਨਾਂ ਦੀ ਡਿਟੇਲਸ ਕੀ ਦਿੱਤੀ ਹੈ, ਕੀ ਫਾਇਦਾ ਹੋਣ ਵਾਲਾ, ਕਿਸ ਤਰ੍ਹਾਂ ਦੇ ਨਾਲ ਕਿਹੜੀ ਉਹਨਾਂ ਕੋਲ ਸਟੱਡੀ ਹੈ ਜਿਸ ਦੇ ਆਧਾਰ ਤੇ ਗੱਲਾਂ ਕਹੀਆਂ ਜਾ ਰਹੀਆਂ ਨੇ। ਸੋ ਕੁਝ ਉਹ ਸਟੱਡੀਜ਼ ਵੀ ਲੈ ਕੇ ਪਹੁੰਚੇ ਸੀ ਉੱਥੇ ਕਿਸਾਨ ਆਗੂ ਔਰ ਜਦੋਂ ਮੀਟਿੰਗ ਚੱਲ ਰਹੀ ਸੀ ਤਾਂ ਉਸ ਸਮੇਂ ਦੇ ਦੌਰਾਨ ਪੰਜਾਬ ਭਰ ਦੇ ਵਿੱਚ ਇੱਕ ਵੱਖਰੀ ਚਰਚਾ ਨੇ ਜਨਮ ਲੈ ਲਿਆ ਸੀ। ਵੈਸੇ ਤਾਂ ਸਵੇਰ ਤੋਂ ਹੀ ਕੱਲ੍ਹ ਦਿਨ ਚੜ੍ਹਦੇ ਸਾਰ ਇਹ ਚਰਚਾ ਸ਼ੁਰੂ ਹੋ ਗਈ ਸੀ ਕਿ ਆਸੇ-ਪਾਸੇ ਦੇ ਕਈ ਜ਼ਿਲ੍ਹਿਆਂ ਦੀ ਪੁਲਿਸ ਨੂੰ ਇੱਕ ਜਗ੍ਹਾ ਤੇ ਇਕੱਠਾ ਕੀਤਾ ਜਾ ਰਿਹਾ ਔਰ ਕੁਝ ਹੈਵੀ ਮਸ਼ੀਨਰੀ ਜਿਹੜੀ ਆ ਉਹਦਾ ਵੀ ਇੰਤਜ਼ਾਮ ਕੀਤਾ ਗਿਆ। ਇਸ ਦੇ ਨਾਲ ਚਾਹੇ ਉਹ ਲੱਦਾ ਕੋਠੀ ਸੀ ਜਾਂ ਹੋਰ ਜਿਹੜੇ ਇਹਨਾਂ ਦੇ ਹੈੱਡਕੁਆਟਰ ਨੇ ਨੇੜੇ ਤੇੜੇ, ਉਹਨਾਂ ਦੇ ਵਿੱਚ ਵੱਡੀ ਨਫਰੀ ਨੂੰ ਦੇਖਦੇ ਹੋਏ ਕਿਸਾਨ ਆਗੂਆਂ ਦੇ ਵਿੱਚ ਇਹ ਚਰਚਾ ਜ਼ਰੂਰ ਛਿੜੀ ਸੀ। ਮੀਡੀਆ ਵਿੱਚ ਵੀ ਇਹ ਗੱਲ ਲਗਾਤਾਰ ਚੱਲ ਰਹੀ ਸੀ ਕਿ ਕੋਈ ਨਾ ਕੋਈ ਐਕਸ਼ਨ ਜਿਹੜਾ ਉਹ ਕੀਤਾ ਜਾ ਸਕਦਾ। ਕਿਸਾਨ ਆਗੂ ਨੇ ਇਸ ਸੰਬੰਧੀ ਵਾਰਨਿੰਗਸ ਕਹਿ ਲਓ ਆਪਣੇ ਕਿਸਾਨ ਨੇਤਾਵਾਂ ਨੂੰ, ਬਾਕੀ ਦੇ ਕਿਸਾਨਾਂ ਨੂੰ ਇਹ ਅਪੀਲਾਂ ਵੀ ਕੀਤੀਆਂ ਸੀ ਕਿ ਅੱਜ ਇਹ ਕੁਝ ਨਾ ਕੁਝ ਕਰ ਸਕਦੇ ਨੇ, ਪਰ ਅਜਿਹੇ ਐਕਸ਼ਨ ਦੀ ਆਸ ਉਮੀਦ ਸ਼ਾਇਦ ਉਹਨਾਂ ਨੂੰ ਵੀ ਨਹੀਂ ਸੀ, ਕਿਉਂਕਿ ਮੀਟਿੰਗ ਤੋਂ ਬਾਅਦ ਵਾਪਸ ਜਾਂਦੇ ਹੋਏ ਆਪਣੇ ਆਪਣੇ ਮੋਰਚਿਆਂ ਦੇ ਉੱਤੇ ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਤੇ ਹੋਰ ਇਹਨਾਂ ਦੇ ਨਾਲ ਜੋ ਮੀਟਿੰਗ ਵਿੱਚ ਸ਼ਾਮਲ ਹੋਣ ਕਿਸਾਨ ਆਗੂ ਆਏ ਸੀ, ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੋਂ ਚੰਡੀਗੜ੍ਹ ਤੋਂ ਪੰਜਾਬ ਵਿੱਚ ਐਂਟਰ ਹੁੰਦੇ ਸਾਰ ਅਲੱਗ-ਅਲੱਗ ਥਾਵਾਂ ਤੋਂ ਗ੍ਰਿਫਤਾਰ ਕਰ ਲਿਆ ਗਿਆ। ਔਰ ਉਸ ਤੋਂ ਬਾਅਦ ਇਹ ਭਾਰੀ ਪੁਲਿਸ ਬਲ ਜਿਹੜਾ ਉਹ ਖਨੌਰੀ ਔਰ ਸ਼ੰਭੂ ਪਹੁੰਚ ਕੇ ਉੱਥੇ ਕਿਸਾਨਾਂ ਨੂੰ ਅਪੀਲ ਕਰਦਾ, ਬੜੇ ਪਿਆਰੇ ਜਿਹੇ ਸ਼ਬਦਾਂ ਦੇ ਵਿੱਚ DIG Mandeep Singh Sidhu ਸਾਹਿਬ ਕਹਿ ਰਹੇ ਨੇ ਕਿ ਤੁਸੀਂ 200-250 ਜਾਣੇ ਹੋ, ਅਸੀਂ 3000 ਤੋਂ ਵੱਧ ਪੁਲਿਸ ਵਾਲਾ, ਤੁਸੀਂ ਸਾਡੇ ਸਤਿਕਾਰਯੋਗ ਹੋ ਤੇ ਇਹ ਮੁੰਡਿਆਂ ਨੂੰ ਕੋਈ ਤੁਹਾਨੂੰ ਹੱਥ ਲਾਉਣ ਦਾ ਮੌਕਾ ਨਾ ਦਿਓ। ਗਿਣਤੀ ਮਿਣਤੀ ਦੇ ਵਿੱਚ ਬੜੇ ਲੰਬੇ ਚੌੜੇ ਫਰਕ ਨੇ। ਸੋ ਬੜੇ ਪਿਆਰ ਨਾਲ ਉਹਨਾਂ ਨੇ ਸਮਝਾ ਕੇ ਮਾੜੀ ਮੋਟੀ ਚੱਲਦੀ ਜਿਹੜੀ ਧੱਕਾ ਮੁੱਕੀ ਸੀ ਉਸ ਨੂੰ ਰੋਕਿਆ ਔਰ ਜਿਹੜੇ ਮੋਰਚੇ ਨੇ ਉਹ ਦੇਰ ਰਾਤ ਤੱਕ ਦੋਨੋਂ ਖਾਲੀ ਕਰ ਦਿੱਤੇ ਗਏ ਨੇ। ਔਰ ਹੁਣ ਜਿਹੜੇ ਬੈਰੀਕੇਡਿੰਗ ਆ, ਜਿਵੇਂ ਕਿ ਪਹਿਲਾਂ ਵੀ ਬੈਰੀਕੇਡਿੰਗ ਹਰਿਆਣਾ ਸਰਕਾਰ ਵੱਲੋਂ ਲਗਾਈ ਗਈ ਸੀ, ਉਹ ਹਜੇ ਬੈਰੀਕੇਡਿੰਗ ਲੱਗੀ ਆ ਔਰ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਬਤੌਰ ਸੀਨੀਅਰ ਸਟੇਟ ਮਿਨਿਸਟਰ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦਾ ਦਾਅਵਾ ਸੀ ਕਿ ਮੈਂ ਗੱਲ ਕੀਤੀ ਹੈ ਤੇ ਉਹ 2-3 ਦਿਨ ਕਹਿੰਦੇ ਲੱਗਣਗੇ ਜੀ ਇਹ ਸਾਰੇ ਤਾਮਝਾਮ ਨੂੰ ਆਸੇ-ਪਾਸੇ ਕਰਨ ਦੇ ਲਈ ਜੋ ਬੈਰੀਕੇਡਿੰਗ ਕੀਤੀ ਗਈ ਆ, ਕਿ 2-3 ਦਿਨਾਂ ਦੇ ਵਿੱਚ ਇਹ ਸੜਕ ਜਿਹੜੀਆਂ ਨੇ ਉਹ ਖੋਲ੍ਹ ਦਿੱਤੀਆਂ ਜਾਣਗੀਆਂ। ਸੋ ਖਬਰ ਇਹ ਹੈ ਰੋਮਾਣਾ ਸਾਹਿਬ ਕਿ ਕਿਸਾਨ ਆਗੂ ਮੀਟਿੰਗ ਕਰ ਰਹੇ ਸੀ, ਜਿਸ ਦੇ ਵਿੱਚ ਕੇਂਦਰ ਦੇ ਮੰਤਰੀ ਵੀ ਸ਼ਾਮਲ ਸੀ, ਪੰਜਾਬ ਸਰਕਾਰ ਦੇ ਦੋ ਮੰਤਰੀ ਵੀ ਮੀਟਿੰਗ ਵਿੱਚ ਸ਼ਾਮਲ ਸੀ ਔਰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਮੋਰਚਾ ਤੋਂ ਉੱਠ ਕੇ ਬਾਹਰ ਆਏ ਕਿਸਾਨ ਆਗੂ ਨੂੰ ਗ੍ਰਿਫਤਾਰ ਕਰਕੇ ਇੱਕ ਬਹੁਤ ਹੀ ਇਲੈਬੋਰੇਟ ਪਲੈਨਿੰਗ ਦੇ ਨਾਲ ਇਹ ਅਚਾਨਕ ਇਹ ਮੋਰਚਾ ਨੂੰ ਖਾਲੀ ਕਰਵਾ ਦਿੱਤਾ ਗਿਆ। ਵੈਸੇ ਤਾਂ ਕਹਿਣ ਨੂੰ ਬਿਨਾਂ ਭੜਕਾਹਟ ਤੋਂ ਇਹ ਕਾਰਵਾਈ ਕਰ ਦਿੱਤੀ ਗਈ ਕਿਹਾ ਜਾ ਰਿਹਾ, ਪਰ ਜਦੋਂ ਅਸੀਂ ਇਹਦੀ ਡਿਟੇਲ ਦੇ ਵਿੱਚ ਜਾਂਦੇ ਹਾਂ, ਥੋੜ੍ਹੀ ਜਿਹੀ ਇਸ ਚੀਜ਼ ਦਾ ਸਿਨੈਰੀਓ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਪਤਾ ਲੱਗਦਾ ਕਿ ਲੰਬੇ ਸਮੇਂ ਤੋਂ ਇਸ ਵਾਲੇ ਪਾਸੇ ਨੂੰ ਕਦਮ ਹੌਲੀ ਹੌਲੀ ਕਰਕੇ ਵਧਾਏ ਜਾ ਰਹੇ ਸੀ। ਉਹਦੇ 'ਚ ਮੁੱਖ ਮੰਤਰੀ ਸਾਹਿਬ ਦਾ ਪਿਛਲੇ ਦਿਨੀ ਕੁਝ ਕਿਸਾਨ ਆਗੂਆਂ ਨਾਲ ਮੀਟਿੰਗ ਦੇ ਵਿੱਚ ਗੱਲਬਾਤ ਕਰਦੇ ਹੋਏ ਅਚਾਨਕ ਤੱਤੇ ਹੋ ਜਾਣਾ, ਗਰਮ ਹੋ ਜਾਣਾ, ਬਾਹਰ ਆ ਕੇ ਬੜੀਆਂ ਗਰਮ ਸਟੇਟਮੈਂਟਸ ਦੇਣਾ ਤੇ ਅਜਿਹੀਆਂ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮਿਲਦੀਆਂ ਨੇ। ਔਰ 2 ਦਿਨ ਦਾ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਲੁਧਿਆਣੇ ਦਾ ਦੌਰਾ ਸੀ, ਉੱਥੋਂ ਜਾਣ ਤੋਂ ਬਾਅਦ ਅਚਾਨਕ ਇਹ ਕਾਰਵਾਈ ਹੋਣਾ, ਇਹ ਵੀ ਕਈ ਸਵਾਲ ਜਿਹੜਾ ਖੜੇ ਕਰਦਾ। ਅਰਵਿੰਦ ਕੇਜਰੀਵਾਲ ਸਾਹਿਬ ਲਗਾਤਾਰ ਵਪਾਰੀਆਂ ਨਾਲ ਮੀਟਿੰਗ ਕਰ ਰਹੇ ਸੀ, ਕਿਉਂਕਿ ਲੁਧਿਆਣਾ ਪੱਛਮੀ ਦੀ ਬਾਈ ਇਲੈਕਸ਼ਨ ਆ ਔਰ ਰਾਜ ਸਭਾ ਮੈਂਬਰ ਨੂੰ ਟਿਕਟ ਦਿੱਤੀ ਆ।
ਜੀ।
ਉਮੀਦ ਕੀਤੀ ਜਾਂਦੀ ਹੈ ਕਿ ਕੋਈ ਸੀਨੀਅਰ ਆਮ ਆਦਮੀ ਪਾਰਟੀ ਆਗੂ ਇਹ ਸੀਟ ਖਾਲੀ ਹੁੰਦੀ ਆ ਤਾਂ ਰਾਜ ਸਭਾ ਪਹੁੰਚ ਸਕਦਾ। ਸੋ ਇਹ ਸਾਰਾ ਸਿਨੈਰੀਓ ਆ ਜਿਹੜਾ ਹੁਣ ਪੰਜਾਬ ਦੇ ਵਿੱਚ ਟੋਟਲੀ ਕਿਸਾਨਾਂ ਤੇ ਸਰਕਾਰ ਦਾ ਬਦਲਦਾ ਹੋਇਆ ਨਜ਼ਰ ਆ ਰਿਹਾ ਜੀ।
ਕਾਲਰਸ ਨੂੰ ਬੇਨਤੀ ਹੈ ਕਿ ਕਾਲ ਕਰ ਸਕਦੇ ਹੋ ਤੁਹਾਡੇ ਕੋਲ, ਕਿਉਂਕਿ ਸਮਾਂ ਆਪਣੇ ਕੋਲ ਘੱਟ ਹੁੰਦਾ ਹੈ। ਪੁਰਾਣੇ ਹਿਸਾਬ ਕਿਤਾਬ ਹੁਣ ਪੁਰਾਣੇ ਹੋ ਗਏ ਨੇ, ਜਦ ਤੱਕ ਕੋਈ ਨਵਾਂ ਪ੍ਰਬੰਧ ਨਹੀਂ ਹੁੰਦਾ ਉਦੋਂ ਤੱਕ ਤੁਹਾਨੂੰ ਇਹਦਾ ਫੌਰੀ ਜਿਹੜੇ ਨਵੇਂ ਹਾਲਾਤ ਨੇ ਉਹਦੇ ਮੁਤਾਬਕ ਸਾਨੂੰ ਢਲਣਾ ਪੈਣਾ। ਛੇਤੀ ਕਾਲ ਕਰੋ, ਛੇਤੀ, ਅਗਰ ਕੋਈ ਮਨ ਦੇ ਵਿੱਚ ਸਵਾਲ ਆ ਰਿਹਾ ਹੈ ਤਾਂ ਕਿ ਉੱਤਰ ਲੈ ਸਕੀਏ। ਤੇ ਗਰੇਵਾਲ ਸਾਹਿਬ, ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚ ਹੋਈ ਇੰਟਰਵਿਊ ਦਾ ਕੋਈ ਸਿਰਾ ਬੰਨਾ ਲੱਗਿਆ? ਉਹਦੀ ਗੱਲ ਫੇਰ ਚਰਚਾ ਛਿੜੀ ਹੈ, ਕਿਉਂ?
ਰੋਮਾਣਾ ਸਾਹਿਬ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਸਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਇਹਦੇ 'ਚ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ ਉਹਨਾਂ ਦੀ ਅਗਵਾਈ 'ਚ ਐਸਆਈਟੀ ਬਣੀ ਸੀ। ਉਹਨਾਂ ਨੇ ਜਾਂਚ ਪੜਤਾਲ ਦੇ ਵਿੱਚ ਕੁਝ ਅਫਸਰਾਂ ਦੇ ਨਾਮ ਦਿੱਤੇ ਸੀ ਔਰ ਇਹ ਕਲੀਅਰ ਕੀਤਾ ਸੀ ਕਿ ਜਿਹੜੀ ਇੰਟਰਵਿਊ ਆ ਪੰਜਾਬ ਦੇ ਵਿੱਚ ਪੁਲਿਸ ਦੀ ਕਸਟਡੀ 'ਚ ਹੋਈ ਸੀ। ਪਰ ਅੱਜ ਹਾਈ ਕੋਰਟ ਦੇ ਵਿੱਚ ਰਿਪੋਰਟ ਖੋਲ੍ਹੀ ਗਈ ਤਾਂ ਹਾਈ ਕੋਰਟ ਹਜੇ ਵੀ ਆਪਣੀ ਸਖਤੀ ਨੂੰ ਨਰਮੀ ਵਾਲੇ ਪਾਸੇ ਕਰਨ ਦੇ ਮੂਡ ਵਿੱਚ ਨਜ਼ਰ ਨਹੀਂ ਆ ਰਹੀ। ਬਹੁਤ ਸਾਰੇ ਇਸ਼ੂਜ਼ ਦੇ ਉੱਤੇ ਹਾਈ ਕੋਰਟ ਦੇ ਵਿੱਚ ਹੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਸਵਾਲਾਂ ਦੇ ਘੇਰੇ ਵਿੱਚ ਆ। ਹੁਣ ਇਹਦੇ ਵਿੱਚ ਵੀ ਜਿਹੜੇ ਕੱਲ ਬਹੁਤ ਅਹਿਮ ਟਿੱਪਣੀ ਹਾਈ ਕੋਰਟ ਵੱਲੋਂ ਕੀਤੀ ਗਈ ਸੀ, ਉਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਇੱਕ ਸਪਸ਼ਟ ਹੋ ਚੁੱਕਿਆ ਕਿ Lawrence Bishnoi anti gangster task force ਦੀ ਕਸਟਡੀ ਵਿੱਚ ਸੀ ਉਸ ਸਮੇਂ, ਤਾਂ ਹਜੇ ਤੱਕ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਕਿਸੇ ਸੀਨੀਅਰ ਅਧਿਕਾਰੀ ਨਾਲ ਨੂੰ ਜਾਂਚ ਵਿੱਚ ਸ਼ਾਮਲ ਕਿਉਂ ਨਹੀਂ ਕੀਤਾ ਗਿਆ? ਇਹ ਬਹੁਤ ਵੱਡਾ ਸਵਾਲ ਹੈ। ਇਹ ਜਦੋਂ ਗੱਲ ਕਲੀਅਰ ਹੋਈ ਆ ਕਿ ਇਹ CIA ਥਾਣੇ ਦੇ ਵਿੱਚ ਇੰਟਰਵਿਊ ਹੋਈ ਆ, ਉਸ ਸਮੇਂ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਕਸਟਡੀ ਵਿੱਚ ਸੀ ਲਾਰੈਂਸ ਬਿਸ਼ਨੋਈ, ਪਰ ਉਹਦੇ ਕਿਸੇ ਵੀ ਅਧਿਕਾਰੀ ਤੋਂ ਪੁੱਛ ਪੜਤਾਲ ਨਹੀਂ ਕੀਤੀ ਗਈ। ਹੁਣ ਇਸ ਪਾਸੇ ਨੂੰ ਜਾਂਚ ਤੋਰਨ ਵਾਸਤੇ ਫਿਰ ਸਮਾਂ ਦੇ ਦਿੱਤਾ ਗਿਆ ਔਰ ਨਾਲ ਦੀ ਨਾਲ ਹਾਈ ਕੋਰਟ ਵੱਲੋਂ ਇਹ ਤਾਕੀਦ ਕਰ ਦਿੱਤੀ ਗਈ ਆ ਕਿ ਅਗਰ ਜਾਂਚ ਦੇ ਵਿੱਚ ਢਿੱਲ ਮੱਠ ਨਜ਼ਰ ਆਈ ਤਾਂ ਇਹ ਕੇਂਦਰੀ ਏਜੰਸੀਆਂ ਨੂੰ ਵੀ ਇਹ ਜਾਂਚ ਜਿਹੜੀ ਆ ਦਿੱਤੀ ਜਾ ਸਕਦੀ ਆ। ਸੋ ਮਸਲੇ ਲਗਾਤਾਰ ਹੁਣ ਉਲਝਦੇ ਜਾ ਰਹੇ ਆ ਔਰ ਪੰਜਾਬ ਸਰਕਾਰ ਜਿਹੜੀ ਆ ਤੇ ਪੰਜਾਬ ਪੁਲਿਸ ਕੁਝ ਇਸ਼ੂਜ਼ ਦੇ ਉੱਤੇ ਹਾਈ ਕੋਰਟ ਦੇ ਵਿੱਚ ਜਵਾਬ ਦੇਣ ਤੋਂ ਅਸਮਰਥ ਨਜ਼ਰ ਆ ਰਹੀ ਹੈ, ਜਾਂ ਕਹੀਏ ਕਿ ਦੇਣਾ ਨਹੀਂ ਚਾਹੁੰਦੇ, ਕੁਝ ਟਾਲਾ ਵੱਟਣਾ ਚਾਹੁੰਦੇ ਆ ਜੀ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉਹਨਾਂ ਦੇ ਪੋਸਟਰ ਦਾ ਇਸ਼ੂ ਅਜੇ ਵੀ ਚਰਚਾ ਦੇ ਵਿੱਚ ਹੈ। ਹੁਣ ਕਿਹੜੀ ਗੱਲੋਂ ਭਲਾ ਪੋਸਟਰ ਲੱਗੇ ਸਨ, ਕਦੀ ਕਦਾਈ ਕੋਈ ਸ਼ਰਾਰਤੀ ਅਨਸਰ ਲਾਉਂਦੇ ਨੇ, ਪਰ ਜਦੋਂ ਵੱਡੀ ਸਕੇਲ ਦੇ ਉੱਤੇ ਗਰੇਵਾਲ ਸਾਹਿਬ ਵੱਡੇ ਪੱਧਰ ਤੇ ਲੱਗਦੇ ਨੇ, ਫਿਰ ਤਾਂ ਇਹਦਾ ਲੁਕਮਾ ਕੋਈ ਮੰਤਵ, ਕੋਈ ਮਨੋਰਥ ਹੋਰ ਹੋ ਸਕਦਾ।
ਰੋਮਾਣਾ ਸਾਹਿਬ, ਇਹ ਸਵਾਲ ਜਿਹੜਾ ਇਹ ਲੋਕਾਂ ਦੇ ਮਨਾਂ ਵਿੱਚ ਬਾਰ-ਬਾਰ ਆ ਰਿਹਾ, ਕਿਉਂਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈਗਾ ਕਿ ਮੋਟਰਸਾਈਕਲਾਂ ਦੇ ਉੱਤੇ ਧਾਰਮਿਕ ਯਾਤਰਾ ਤੇ ਜਾਂਦੇ ਨੌਜਵਾਨ ਜਿਹੜੇ ਨੇ ਝੰਡੇ ਲਾਉਂਦੇ ਆ, ਜਿਨ੍ਹਾਂ ਦੇ ਵਿੱਚ ਨਿਸ਼ਾਨ ਸਾਹਿਬ ਵੀ ਲਾਏ ਹੁੰਦੇ ਆ, ਜਿਨ੍ਹਾਂ ਦੇ ਵਿੱਚ ਭਿੰਡਰਾਂਵਾਲਾ ਦੀਆਂ ਫੋਟੋਆਂ ਵਾਲੇ ਵੀ ਝੰਡੇ ਲੱਗੇ ਹੁੰਦੇ ਆ, ਪਰ ਮੋਟਰਸਾਈਕਲਾਂ ਤੋਂ ਝੰਡੇ ਉਤਾਰੇ ਜਾਂਦੇ ਆ। ਜਵਾਬ ਦੇ ਵਿੱਚ ਪੰਜਾਬ ਦੇ ਵਿੱਚ ਦਲ ਖਾਲਸਾ ਦੇ ਕੁਝ ਹੋਰ ਜਥੇਬੰਦੀਆਂ ਹਿਮਾਚਲ ਦੀਆਂ ਗੱਡੀਆਂ ਦੇ ਉੱਤੇ ਪੋਸਟਰ ਲਾ ਦਿੰਦੇ ਨੇ, ਸਟਿੱਕਰਸ ਲਗਾ ਦਿੰਦੇ ਆ, ਪੇਸਟ ਕਰ ਦਿੰਦੇ ਆ। ਔਰ ਇਹਦੀ ਚਰਚਾ ਜਿਹੜੀ ਆ ਹਿਮਾਚਲ ਦੀ ਅਸੈਂਬਲੀ ਦੇ ਵਿੱਚ ਵੀ ਹੁੰਦੀ ਆ, ਦੋਨਾਂ ਮੁੱਖ ਮੰਤਰੀਆਂ 'ਚ ਗੱਲਬਾਤ ਵੀ ਹੋਈ ਇਸ ਮਸਲੇ ਨੂੰ ਲੈ ਕੇ, ਪਰ ਮਸਲਾ ਹਜੇ ਜਿਹੜਾ ਉਹ ਪੂਰੀ ਤਰ੍ਹਾਂ ਸੁਲਝਿਆ ਨਹੀਂ, ਕਿਉਂਕਿ ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਇੱਕ ਪ੍ਰੋਟੈਸਟ ਮਾਰਚ ਕਰਨਾ ਸੀ ਔਰ ਕਹਿੰਦੇ ਇੱਕ ਮੈਮੋਰੰਡਮ ਦੇਣਾ, ਹਿਮਾਚਲ ਵਾਲੇ ਪਾਸੇ ਨੂੰ ਕੂਚ ਕਰਨਾ ਸੀ, ਪੁਲਿਸ ਨੇ ਰੋਕਿਆ। ਹਾਲਾਂਕਿ ਮੈਮੋਰੰਡਮ ਤਾਂ ਦੇ ਦਿੱਤਾ ਗਿਆ, ਪਰ ਹੁਣ ਨੇਤਾਵਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਦੋਨਾਂ ਪਾਸਿਆਂ ਤੋਂ, ਉਹ ਜਿਹੜੀਆਂ ਨੇ ਟੈਨਸ਼ਨ ਘਟਾਉਣ ਦੀ ਜਗ੍ਹਾ ਤੇ ਵਧਾਉਣ ਦਾ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਵੱਡਾ ਸਵਾਲ ਹੈ, ਕਿਉਂਕਿ ਕੱਲ੍ਹ ਪੰਜਾਬ ਨਾਲ ਸੰਬੰਧਿਤ ਵੀ ਬਹੁਤ ਸਾਰੇ ਸਿੱਖ ਆਗੂਆਂ ਨੇ ਇਸ ਮਸਲੇ ਦੇ ਉੱਤੇ ਸਟੇਟਮੈਂਟਸ ਦਿੱਤੀਆਂ। ਕੁਝ ਇੱਕ ਸਟੇਟਮੈਂਟਸ ਜਿਹੜੀਆਂ ਸੀ ਉਹ ਥੋੜ੍ਹੀਆਂ ਪੋਲੀਟੀਕਲੀ ਕਰੈਕਟ ਦਿੱਤੀਆਂ ਗਈਆਂ, ਕੁਝ ਇੱਕ ਸਟੇਟਮੈਂਟਸ ਜਿਹੜੀਆਂ ਸੀ ਉਹ ਸਿੱਧੇ ਤੌਰ ਤੇ ਭੜਕਾਉਣ ਵਾਲੀਆਂ ਸੀ। ਉਹਨਾਂ ਦੇ ਚਾਹੇ ਹਿਮਾਚਲ ਨਾਲ ਸੰਬੰਧਿਤ ਅਸੀਂ ਕੇਂਦਰੀ ਮੰਤਰੀਆਂ ਦੀ, ਐਮਪੀਜ਼ ਦੀ ਗੱਲ ਕਰ ਲਈਏ ਜਾਂ ਪੰਜਾਬ ਨਾਲ ਸੰਬੰਧਿਤ ਜਿਹੜੇ ਸਿੱਖ ਆਗੂ ਨੇ ਉਹਨਾਂ ਦੀ ਗੱਲ ਕਰ ਲਈਏ, ਇਸ ਮਸਲੇ ਨੂੰ ਨਜਿੱਠਣ ਵਾਲੇ ਪਾਸੇ ਦੀ ਜਗ੍ਹਾ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਖਿਲਾਰਨ ਵਾਲੇ ਪਾਸੇ ਨੂੰ ਲਿਜਾਣ ਦੀ ਜਿਹੜੀ ਕੋਸ਼ਿਸ਼ ਹੈ ਲਗਾਤਾਰ ਕੀਤੀ ਜਾ ਰਹੀ ਹੈ।
ਗੱਲਬਾਤ ਚੱਲ ਰਹੀ ਹੈ ਜੀ ਗਰੇਵਾਲ ਸਾਹਿਬ ਦੇ ਨਾਲ, ਔਰ ਤੁਸੀਂ ਅਗਰ ਕਾਲ ਕਰਨੀ ਹੈ ਤਾਂ ਮੈਂ ਲਾਈਨਾਂ ਖੋਲ੍ਹ ਦਿੱਤੀਆਂ ਨੇ 604 204 0600 1 2 3 ਕਾਲ ਦੇਖਦੇ ਭਲਾ ਕਿੰਨੀਆਂ ਲੈ ਸਕਦੇ ਹਾਂ। ਅਤੇ NOC ਦਾ ਇਸ਼ੂ ਜਿਹੜਾ ਹੈਗਾ, ਕੁਝ ਗੈਰ ਕਾਨੂੰਨੀ ਜਿਹੜੀਆਂ ਕਾਲੋਨੀਜ਼ ਵਗੈਰਾ ਬਣਦੀਆਂ ਨੇ, ਹਾਈ ਕੋਰਟ 'ਚ ਫਿਰ ਜਾ ਪਹੁੰਚਿਆ। ਮੈਨੂੰ ਪਤਾ ਤੁਸੀਂ ਇਸ ਇਸ਼ੂ ਤੇ ਕਈ ਵਾਰ ਮੈਨੂੰ ਜਾਣਕਾਰੀ ਦਿੱਤੀ ਹੈ, ਅੱਜ ਫੇਰ ਕੇਰਾਂ ਨਵੇਂ ਸਿਰਿਓਂ ਦੱਸਿਓ ਖੋ ਭਲਾ ਗੱਲ ਕਿੱਥੇ ਖੜੀ ਹੈ।
ਰੋਮਾਣਾ ਸਾਹਿਬ, ਪੰਜਾਬ, ਲੁਧਿਆਣਾ ਕਹਿ ਲਈਏ, ਅੰਮ੍ਰਿਤਸਰ, ਜਲੰਧਰ ਜਾਂ ਹੋਰ ਛੋਟੇ ਵੱਡੇ ਸ਼ਹਿਰ ਇਲੀਗਲ ਕਲੋਨੀਆਂ ਨਾਲ ਭਰੇ ਹੋਏ ਨੇ। ਜਿਹੜੀ ਹੈਪਹੈਜ਼ਰਡ ਗਰੋਥ ਹੋਈ ਆ ਘਰਾਂ ਦੀ, ਇੰਡਸਟਰੀ ਦੀ, ਉਹਦੇ ਨਾਲ ਬਹੁਤ ਸਾਰੀਆਂ ਦਿੱਕਤਾਂ ਵੀ ਆ ਰਹੀਆਂ ਨੇ। ਔਰ ਇਹ ਲੰਬੇ ਸਮੇਂ ਤੋਂ ਜਿਹੜਾ ਇੱਕ ਐਕਟ ਦੇ ਤਹਿਤ ਇਹ ਰਜਿਸਟਰੀਆਂ ਕੀਤੀਆਂ ਜਾਂਦੀਆਂ ਨੇ ਜਾਂ ਕਲੋਨੀਆਂ ਰੈਗੂਲਰ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਬੈਨ ਕਰ ਦਿੱਤੀਆਂ ਗਈਆਂ ਸੀ ਔਰ ਇਹ ਅਦਾਲਤ ਦੇ ਹੁਕਮਾਂ ਤੇ ਬੈਨ ਕੀਤੀਆਂ ਗਈਆਂ ਸੀ ਕਿ ਇਲੀਗਲ ਕਲੋਨੀਆਂ ਜਿਨ੍ਹਾਂ ਦੇ ਵਿੱਚ ਸਹੂਲਤ ਨਹੀਂ ਦਿੱਤੀ ਹੋਈ, ਜਿਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਕੀਤਾ ਗਿਆ, ਸੜਕਾਂ ਨਹੀਂ ਛੱਡੀਆਂ ਗਈਆਂ, ਉਹਨਾਂ ਦੀ ਜਿਹੜੀ NOC ਆ ਨਾ ਜਾਰੀ ਕੀਤੀ ਜਾਵੇ ਔਰ ਉਸ ਤੋਂ ਬਿਨਾਂ ਰਜਿਸਟਰੀ ਨਾ ਕੀਤੀ ਜਾਵੇ। ਪਿਛਲੇ ਦਿਨੀ ਲੰਬੇ ਚੌੜੇ ਰੌਲੇ ਤੋਂ ਬਾਅਦ ਸ਼ਹਿਰੀ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਖਾਤਰ, ਕਿਉਂਕਿ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਉਸ ਸਮੇਂ ਸੀ, ਪੰਜਾਬ ਸਰਕਾਰ ਨੇ ਇੱਕ ਰਾਹਤ ਦਿੱਤੀ ਸੀ ਜਿਸ ਦੇ ਤਹਿਤ ਹਜ਼ਾਰਾਂ ਹੀ ਰਜਿਸਟਰੀਆਂ ਹੋ ਕੇ ਉਹ ਪਲਾਟ ਰੈਗੂਲਰ ਹੋ ਗਏ। ਹੁਣ ਹਾਈ ਕੋਰਟ ਦੇ ਵਿੱਚ ਇੱਕ PIL ਪਾਈ ਗਈ ਸੀ, ਜਿਸ ਦੇ ਤਹਿਤ ਫਿਰ ਤੋਂ ਹਾਈ ਕੋਰਟ ਨੇ ਇਹਨਾਂ NOCਆਂ ਤੇ ਰੋਕ ਲਗਾ ਦਿੱਤੀ ਆ ਔਰ ਪੰਜਾਬ ਸਰਕਾਰ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ। ਤੇ ਆਪਾਂ ਬਾਰ-ਬਾਰ ਇਹ ਗੱਲ ਕਰ ਰਹੇ ਸੀ ਕਿ ਪੰਜਾਬ ਸਰਕਾਰ ਚਾਹੇ ਮੌਜੂਦਾ ਹੋਵੇ ਚਾਹੇ ਇਸ ਤੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਦਾ ਵੀ ਜ਼ਿਕਰ ਕਰਦੇ ਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹ ਮੁੱਦਾ ਵੱਡਾ ਸੀ, ਉਹ ਰਾਹਤ ਤਾਂ ਦਿੰਦੀਆਂ ਰਹੀਆਂ ਨੇ, ਪਰ ਇਸ ਮਸਲੇ ਦੇ ਹੱਲ ਕਰਨ ਵਾਲੇ ਪਾਸੇ ਨੂੰ, ਇਲੀਗਲ ਕਲੋਨੀਆਂ ਦੀ ਐਕਟੀਵਿਟੀ ਨੂੰ ਰੋਕਣ ਵਾਲੇ ਪਾਸੇ ਨੂੰ ਕਿਸੇ ਵੀ ਸਰਕਾਰ ਨੇ ਕੋਈ ਕਦਮ ਨਹੀਂ ਚੁੱਕਿਆ, ਜਿਹਦੇ ਕਰਕੇ ਲਗਾਤਾਰ ਇਹ ਵੱਡੇ ਸ਼ਹਿਰ ਜਿਹੜੇ ਆ ਉਹ ਭੀੜ ਭੜੱਕੇ ਦਾ ਤੇ ਜਿਹੜੀ ਟ੍ਰੈਫਿਕ ਮੈਨੇਜਮੈਂਟ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦਾ ਇੱਕ ਹੱਬ ਬਣ ਚੁੱਕੇ ਆ, ਜਿਹਦੇ ਕਰਕੇ ਹੁਣ ਫਿਰ ਤੋਂ ਇਹ ਹਾਈ ਕੋਰਟ ਵੱਲੋਂ ਫਿਲਹਾਲ ਰੋਕ ਲਗਾ ਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਜੀ।
ਗਰੇਵਾਲ ਸਾਹਿਬ, ਕਰਨਲ ਦੀ ਹੋਈ ਕੁੱਟਮਾਰ ਜਿਹੜੀ ਹੈ ਉਹ ਕੱਲ੍ਹ ਤੇ ਅੱਜ ਫੇਰ ਅਜੇ ਸੋਸ਼ਲ ਮੀਡੀਆ ਤੇ ਖੜਕਾਟ ਪੂਰਾ ਪੈ ਰਿਹਾ ਹੈ। ਉਹਦੇ ਬਾਰੇ ਕੋਈ ਗੱਲ ਅੱਗੇ ਤੁਰੀ ਕਿ ਨਹੀਂ ਤੁਰੀ? ਨਾਨਕ ਸਿੰਘ SSP ਤੇ DIG Sidhu ਸਾਹਿਬ ਤੇ ਰਾਏ ਸਾਹਿਬ, ਇਹ ਸਾਰਿਆਂ ਦਾ ਨਾਮ ਬੋਲਦਾ ਹੈ। ਉਹ 10-12 ਅਫਸਰ, ਕੁਝ ਫੌਜੀ ਅਫਸਰ ਵੀ ਹੁਣ ਬੋਲਣ ਲੱਗੇ ਨੇ, ਕੁਝ ਸਾਬਕਾ ਪੁਲਿਸ ਅਫਸਰ ਬੋਲਣ ਲੱਗੇ ਨੇ ਕਿ ਇਹ ਬਹੁਤ ਧਾਂਦਲੀ ਵਾਲੀ ਗੱਲ ਹੈ, ਇਹ ਧੱਕਾ ਹੈਗਾ ਸ਼ਰੇਆਮ। ਲੱਗੀ ਗੱਲ ਕਿਸ ਸਿਰੇ ਬੰਨੇ?
ਤੇ ਰੋਮਾਣਾ ਸਾਹਿਬ, ਗੱਲ ਹੌਲੀ ਹੌਲੀ ਅੱਗੇ ਨੂੰ ਵੱਧਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਪਹਿਲਾਂ 12 ਬੰਦਿਆਂ ਨੂੰ ਸਸਪੈਂਡ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਨਾਮ ਨਹੀਂ ਪਬਲਿਕ ਕੀਤੇ ਜਾ ਰਹੇ ਸੀ। ਕੱਲ੍ਹ ਇੱਕ SHO ਦਾ ਨਾਮ ਆ ਜਿਹੜਾ ਉਹ ਬਾਰ-ਬਾਰ ਚਰਚਾ ਵਿੱਚ ਆ ਰਿਹਾ ਸੀ ਔਰ ਦੱਸਿਆ ਜਾ ਰਿਹਾ ਸੀ ਕਿ ਕੁਝ ਪਹਿਲਾਂ ਵੀ ਸ਼ਿਕਾਇਤਾਂ ਉਸ ਦੇ ਖਿਲਾਫ ਸੀਗੀਆਂ। ਔਰ ਜਿੱਥੋਂ ਤੱਕ ਆਰਮੀ ਦਾ ਰੋਲ ਆ, ਆਰਮੀ ਲਗਾਤਾਰ ਹੁਣ ਇਨ ਟੱਚ ਆ ਸਿਵਲ ਐਡਮਿਨਿਸਟ੍ਰੇਸ਼ਨ ਦੇ ਔਰ ਹਾਇਰ ਅਪਸ ਦੇ ਵੀ, ਕਿਉਂਕਿ ਕੁਝ ਮੀਟਿੰਗਸ ਜਿਹੜੀਆਂ ਨੇ ਉਹਨਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਨ੍ਹਾਂ 'ਚ ਪੁਲਿਸ ਤੇ ਸਿਵਲ ਦੇ ਅਧਿਕਾਰੀ ਸੀ ਉਹਨਾਂ ਨਾਲ ਵੀ ਕੀਤੀਆਂ ਨੇ। ਔਰ ਮਸਲਾ ਇੰਨੀ ਛੇਤੀ ਹੁਣ ਦਬਦਾ ਨਜ਼ਰ ਨਹੀਂ ਆ ਰਿਹਾ, ਅਦਾਲਤਾਂ ਦੇ ਵਿੱਚ ਪਹੁੰਚ ਕੀਤੀ ਜਾਊਗੀ ਔਰ ਇਹਦੇ ਵਿੱਚ ਆਸ ਉਮੀਦ ਕੀਤੀ ਜਾ ਰਹੀ ਹੈ ਕਿ ਡਿਫੈਂਸ ਮਿਨਿਸਟਰੀ ਵੀ ਇਨਵੋਲਵ ਹੋ ਸਕਦੀ ਆ, ਕਿਉਂਕਿ ਮਸਲਾ ਬੇਹੱਦ ਗੰਭੀਰ ਆ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ FIR ਹੋਣਾ, ਕਾਊਂਟਰ FIR ਕਰ ਦੇਣਾ, ਢਾਬੇ ਵਾਲੇ ਦੇ ਵੱਲੋਂ FIR ਕਰਵਾ ਦੇਣਾ, ਪ੍ਰੋਪਰ ਤਰੀਕੇ ਦੇ ਨਾਲ ਕੁਝ ਵੀ ਜਿਹੜੀ ਨਾ ਇਨਵੈਸਟੀਗੇਸ਼ਨ ਕਰਨਾ, ਨਾ ਕੋਈ ਕਿਸੇ ਕਿਸਮ ਦੇ ਕੋਈ ਨਾਮ ਪਬਲਿਕ ਕਰਨੇ, ਬਹੁਤ ਵੱਡੀਆਂ ਗੱਲਾਂ ਸੀ। ਜਿਸ ਤੋਂ ਬਾਅਦ ਇਹ ਰੌਲਾ ਪੈਂਦਾ ਤਾਂ ਹੁਣ ਹੌਲੀ ਹੌਲੀ ਕਰਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਹਲਕਾ ਜਿਹਾ ਬੈਕਫੁੱਟ ਤੇ ਆਉਂਦੀ ਵੀ ਨਜ਼ਰ ਆ ਰਹੀ ਆ, ਪਰ ਫਿਰ ਵੀ ਪੂਰੀ ਕੋਸ਼ਿਸ਼ ਹੈ ਉਹਨਾਂ ਦੀ ਕਿ ਉਹ 12 ਜਿਹੜੇ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਸੀ, ਜਿਨ੍ਹਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਜਿਹੜਾ ਖੰਨੇ ਪੁਲਿਸ ਜ਼ਿਲ੍ਹੇ ਦਾ ਇੱਕ ਇਸ਼ੂ ਹੋਇਆ ਸੀ ਕਿਡਨੈਪਿੰਗ ਦਾ, ਛੋਟੇ ਬੱਚੇ ਦੀ ਕਿਡਨੈਪਿੰਗ ਦਾ, ਜਿਸ ਦੇ ਕਿਡਨੈਪਰ ਨੂੰ ਮਾਰ ਦਿੱਤਾ ਗਿਆ ਸੀ, ਬੱਚੇ ਨੂੰ ਬਚਾ ਲਿਆ ਗਿਆ ਸੀ, ਉਹਦੇ ਵਿੱਚ ਵੀ ਇਹ ਟੀਮ ਜਿਹੜੀ ਇਨਵੋਲਵ ਸੀ। ਤੇ ਬਹੁਤ ਸਾਰੇ ਸਵਾਲ ਜਿਹੜੇ ਨੇ ਲਗਾਤਾਰ ਖੜੇ ਹੋ ਰਹੇ ਆ ਔਰ ਇਹ ਇਸ਼ੂ ਲੱਗਦਾ ਨਹੀਂ ਕਿ ਏਦਾਂ ਸੁਖਾਲੇ ਤਰੀਕੇ ਨਾਲ ਦਬੂਗਾ, ਕਿਉਂਕਿ ਕਰਨਲ ਪੁਸ਼ਪਿੰਦਰ ਬਾਠ ਦਾ ਪਰਿਵਾਰ ਔਰ ਆਰਮੀ ਜਿਹੜੀ ਆ ਉਹ ਲਗਾਤਾਰ ਇਸ ਦੀ ਹੁਣ ਪੈਰਵਾਈ ਕਰ ਰਹੀ ਹੈ।
ਤੇ ਆਖਰੀ ਗੱਲ ਕਰਨ ਤੋਂ ਪਹਿਲਾਂ ਸਾਡੇ ਕੋਲੇ ਆ ਗਏ ਨੇ ਇੰਦਰਜੀਤ ਸਿੰਘ ਜੀ ਬੇਕਰਫੀਲਡ ਵਾਲੇ। ਸਤਿ ਸ਼੍ਰੀ ਅਕਾਲ
ਹਲੋ, ਸਤਿ ਸ਼੍ਰੀ ਅਕਾਲ ਸਰ। ਗਰੇਵਾਲ ਸਾਹਿਬ ਨੂੰ ਭਾਜੀ, ਚਲੋ ਬਹੁਤ ਸੋਹਣਾ ਹੋ ਗਿਆ, ਅਫਸਰ ਚੰਗਾ ਸੀਗਾ, ਸੋਹਣੀ ਤਰ੍ਹਾਂ ਉਹ ਧਰਨੇ ਦੇ ਉੱਪਰ ਹੋ ਗਿਆ। ਮੈਂ ਗਰੇਵਾਲ ਭਾਜੀ ਇਹ ਦੱਸਿਓ ਵੀ ਲੋਕਾਂ ਦਾ ਕੀ ਰਿਐਕਸ਼ਨ ਆ, ਯਾਨੀ ਕਿ ਕੁਛ ਉਹਨਾਂ ਦਾ ਜਿੱਦਾਂ ਕਈ ਵਾਰੀ ਬਹੁਤ ਤੱਤੀਆਂ ਤੱਤੀਆਂ ਗੱਲਾਂ ਕਰਦੇ ਜਾਂ ਫਿਰ ਵਿਕਟਮ ਵਾਲੀਆਂ ਗੱਲਾਂ ਕਰਦੇ, ਜਾਂ ਠੀਕ ਠੰਡਾ ਹੀ ਰਿਹਾ ਕੰਮ ਜਿੱਦਾਂ?
ਜੀ, ਮਿਹਰਬਾਨੀ। ਤੇ ਗਰੇਵਾਲ ਸਾਹਿਬ, ਵੈਰੀ ਬਰੀਫਲੀ ਪਲੀਜ਼।
ਰੋਮਾਣਾ ਸਾਹਿਬ, ਹਜੇ ਬਹੁਤੇ ਰਿਐਕਸ਼ਨ ਲੋਕਾਂ ਦੇ ਨਹੀਂ ਮਿਲੇ, ਕਿਉਂਕਿ ਜਿਵੇਂ ਦੇਰ ਸ਼ਾਮ ਇਹ ਹੋਇਆ ਲੋਕ ਹੈਰਾਨ ਜ਼ਰੂਰ ਸੀ ਔਰ ਰਲੇ ਮਿਲੇ ਰਿਐਕਸ਼ਨ ਆਏ ਨੇ ਪੋਲੀਟੀਕਲ ਆਗੂਆਂ ਦੇ, ਤਾਂ ਆਬਵੀਅਸਲੀ ਚਾਹੇ ਉਹ ਬੀਜੇਪੀ ਦੇ ਸੀ, ਅਕਾਲੀ ਦਲ, ਕਾਂਗਰਸ ਦੇ ਸੀ, ਉਹਨਾਂ ਨੇ ਪਿੱਠ 'ਚ ਛੁਰਾ ਮਾਰਨਾ ਦੱਸਿਆ, ਕਿਉਂਕਿ ਲੱਗਦਾ ਵੀ ਹੈ ਕਿਉਂਕਿ ਪੰਜਾਬ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਚੱਲ ਰਹੀ ਆ ਤੇ ਅਚਾਨਕ ਪਿੱਛੋਂ ਇਹ ਕਾਰਵਾਈ ਕਰ ਦੇਣਾ। ਸੋ ਪਰ ਆਮ ਕਰਕੇ ਹਜੇ ਲੋਕਾਂ ਦੇ ਰਿਐਕਸ਼ਨ ਹੁਣ ਆਉਣੇ ਸ਼ੁਰੂ ਹੋਣਗੇ। ਕੁਝ ਲੋਕ ਸ਼ਰੇਆਮ ਜੋ ਸ਼ਹਿਰਾਂ ਨਾਲ ਸੰਬੰਧਿਤ ਨੇ, ਵਪਾਰੀ ਨੇ, ਉਹਨਾਂ ਨੇ ਪਹਿਲਾਂ ਵੀ ਇਸ਼ੂ ਚੱਕਿਆ ਸੀ ਕਿ ਲੰਬੇ ਸਮੇਂ ਤੋਂ ਇਹ ਰਾਹ ਬੰਦ ਆ, ਪਰ ਸਵਾਲ ਫੇਰ ਹੋ ਜਾਂਦਾ ਸੀ ਕਿ ਰਾਹ ਹਰਿਆਣਾ ਨੇ ਬੰਦ ਕੀਤਾ ਜਾਂ ਕਿਸਾਨਾਂ ਨੇ ਬੰਦ ਕੀਤਾ। ਪਰ ਇਹ ਜਿਹੜਾ ਡਿਸਪਿਊਟ ਸੀ ਇਸੇ ਤਰੀਕੇ ਨਾਲ ਚੱਲਦਾ ਚੱਲਦਾ ਹੁਣ ਫਿਲਹਾਲ ਰਾਹ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ ਨੇ। ਹੁਣ ਹੌਲੀ ਹੌਲੀ ਪਤਾ ਲੱਗੂ ਰਿਐਕਸ਼ਨ, ਜੋ ਵੱਡੇ ਰਿਐਕਸ਼ਨ ਨੇ ਉਹ ਫਿਲਹਾਲ ਹਜੇ ਤੱਕ ਲੋਕਾਂ ਵੱਲੋਂ ਦੇਖਣ ਨੂੰ ਨਹੀਂ ਮਿਲੇਗੀ।
RSS ਨੇ ਪਾਸਾ ਵੱਟ ਲਿਆ ਔਰੰਗਜ਼ੇਬ ਵਾਲੀ ਜਿਹੜੀ ਚਰਚਾ ਹੋ ਰਹੀ ਸੀਗੀ ਉਸ ਕੰਟਰੋਵਰਸੀ ਚੋਂ?
ਰੋਮਾਣਾ ਸਾਹਿਬ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਕੋਈ ਚਰਚਾ ਛਿੜਦੀ ਆ ਤਾਂ ਪਿਛਲੇ ਲੰਬੇ ਸਮੇਂ ਤੋਂ RSS ਜਿਹੜੀ ਆ ਉਹ ਕਈ ਇਸ਼ੂਜ਼ ਨੂੰ ਸਾਈਡਲਾਈਨ ਵੀ ਕਰ ਦਿੰਦੀ ਆ।
ਜੀ।
ਹਾਲਾਂਕਿ ਔਰੰਗਜ਼ੇਬ ਵਾਲੀ ਇਸ ਮੁੱਦੇ ਦੇ ਉੱਤੇ ਲਗਾਤਾਰ ਚਰਚਾ ਚੱਲ ਰਹੀ ਸੀ ਔਰ ਇਹ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਆਫ the air ਵੀ ਗੱਲ ਕਰ ਰਹੇ ਸੀਗੇ ਕਿ ਇਹ ਜਿਹੜਾ ਇਸ਼ੂ ਸੀ ਇਹ ਆਊਟ ਆਫ ਪ੍ਰੋਪੋਰਸ਼ਨ ਬਲੋ ਕਰ ਦਿੱਤਾ ਗਿਆ, ਜਿਸ ਦੀ ਜ਼ਰੂਰਤ ਨਹੀਂ ਸੀ। ਕਿਸ ਤਰੀਕੇ ਦੇ ਨਾਲ ਇੱਕ ਕੱਚੀ ਸਮਾਧ ਨੂੰ ਥੋੜ੍ਹਾ ਬਹੁਤ ਪਹਿਲਾਂ ਪੱਕਾ ਕੀਤਾ ਗਿਆ ਸੀ, ਪਰ ਇਸ ਮੁੱਦੇ ਦੇ ਉੱਤੇ ਚਾਹੇ ਉਹ ਸ਼ਿਵ ਸੈਨਾ ਜਿਹੜੀ ਧਿਰ ਹੁਣ ਆਪੋਜੀਸ਼ਨ ਦੇ ਵਿੱਚ ਆਦਿੱਤਿਆ ਉਹ ਠਾਕਰੇ ਗਰੁੱਪ, ਉਹਨਾਂ ਨੇ ਇਹਦੀ ਜਿਹੜੀ ਸਟੇਟਮੈਂਟਾਂ ਸੀ ਉਹ ਵੀ ਬਹੁਤ ਅਹਿਮ ਸੀ, ਪਰ ਜਿਸ ਤਰੀਕੇ ਦੇ ਨਾਲ ਇਹ ਹਾਲਾਤ ਬਦਲਣ ਦੀ ਕੋਸ਼ਿਸ਼ ਕੀਤੀ ਗਈ ਉਸ ਤੋਂ ਬਾਅਦ ਇਹ ਚੀਜ਼ਾਂ ਕਰਨੀਆਂ ਲਾਜ਼ਮੀ ਹੋ ਚੁੱਕੀਆਂ ਸੀ RSS ਵਾਸਤੇ।
ਜੀ। ਗਰੇਵਾਲ ਸਾਹਿਬ, ਸਮਾਂ ਕੱਢਣ ਲਈ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਸੰਪਰਕ ਕਰਾਂਗੇ, ਸ਼ੁਕਰੀਆ।